ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੱਠਵੀਂ ਜਮਾਤ ਦੀ ਅਸਾਈਨਮੈਂਟ ਨੰਬਰ ਤਿੰਨ C E P ਦੀ ਸ਼ੀਟ ਹੈ ਜਿਹੜੀ ਉਹ ਹੱਲ ਕਰਨ ਲੱਗੇ ਹਾਂ। ਪਹਿਲਾ ਕੁਐਸਚਨ ਹੈ, ਨਾਮ ਕਿੰਨੀ ਪ੍ਰਕਾਰ ਦੇ ਹਨ? ਤਾਂ ਈੜੀ ਆਪਸ਼ਨ ਸਹੀ ਹੈ, ਪੰਜ। ਦੂਜਾ, ਅੰਮ੍ਰਿਤਸਰ ਕਿਸ ਪ੍ਰਕਾਰ ਦਾ ਨਾਮ ਹੈ? ਤਾਂ ਆੜਾ ਆਪਸ਼ਨ, ਖਾਸ ਨਾਮ। ਤੀਸਰਾ ਹੈ, ਸੁਹੱਪਣ ਕਿਸ ਪ੍ਰਕਾਰ ਦਾ ਨਾਮ ਹੈ? ਤਾਂ ਇਹ ਈੜੀ, ਭਾਵਵਾਚਕ ਨਾਮ। ਚੌਥਾ, ਜੋ ਸ਼ਬਦ ਸਮੂਹ ਜਾਤੀ ਲਈ ਵਰਤੇ ਜਾਣ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸੱਸਾ ਆਪਸ਼ਨ, ਇਕੱਠਵਾਚਕ ਨਾਮ। ਪੰਜਵਾਂ, ਨੇਕੀ ਦਾ ਫਲ ਮਿੱਠਾ ਹੁੰਦਾ ਹੈ, ਵਾਕ ਵਿੱਚ ਨੇਕੀ ਕੀ ਹੈ? ਆੜਾ, ਭਾਵਵਾਚਕ ਨਾਮ। ਛੇਵਾਂ ਹੈ, ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਆਦਿ ਦੇ ਭਾਵ ਪ੍ਰਗਟ ਕਰਨ ਵਾਲੇ ਸ਼ਬਦ ਹੁੰਦੇ ਹਨ। ਸੱਸਾ, ਵਿਸਮਿਕ। ਸੱਤਵਾਂ ਹੈ, ਵਿਸਮਿਕ ਦੀਆਂ ਕਿੰਨੀਆਂ ਕਿਸਮਾਂ ਹਨ? ਈੜੀ ਆਪਸ਼ਨ, ਨੌ। ਅੱਠਵਾਂ, ਖਬਰਦਾਰ ਅੱਗੇ ਨਾ ਜਾਈਂ ਵਾਕ ਵਿੱਚੋਂ ਵਿਸਮਿਕ ਸ਼ਬਦ ਲੱਭੋ। ਊੜਾ ਆਪਸ਼ਨ, ਖਬਰਦਾਰ। ਨੌਵਾਂ ਹੈ, ਹੇਠ ਲਿਖਿਆਂ ਵਿੱਚੋਂ ਸਹੀ ਸ਼ਬਦ ਜੋੜ ਲੱਭੋ। ਤਾਂ ਸਹੀ ਸ਼ਬਦ ਜੋੜ ਹੈ ਜਿਹੜਾ ਈੜੀ ਹੈ, ਪੋਜੀਸ਼ਨ। ਦਸਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਅਰਥ ਪੱਖੋਂ ਠੀਕ ਨਹੀਂ ਹੈ? ਤਾਂ ਈੜੀ ਆਪਸ਼ਨ ਹੈ, ਸਟਾਡੀਅਮ। ਗਿਆਰ੍ਹਵਾਂ, ਹੇਠ ਲਿਖਿਆਂ ਵਿੱਚੋਂ ਸਹੀ ਸ਼ਬਦ ਜੋੜ ਲੱਭੋ। ਤਾਂ ਸਹੀ ਸ਼ਬਦ ਜੋੜ ਈੜੀ ਹੈ, ਮਿਹਨਤ। ਬਾਰ੍ਹਵਾਂ, ਹੇਠ ਲਿਖਿਆਂ ਵਿੱਚੋਂ ਸਹੀ ਸ਼ਬਦ ਜੋੜ ਲੱਭੋ। ਤਾਂ ਇਹ ਆੜਾ ਆਪਸ਼ਨ ਸਹੀ ਹੈ, ਦੁਪਹਿਰ। ਤੇਰ੍ਹਵਾਂ ਹੈ, ਉਹ ਸ਼ਬਦ ਜਿਨ੍ਹਾਂ ਦੇ ਵੱਖ-ਵੱਖ ਪ੍ਰਸੰਗਾਂ ਵਿੱਚ ਵਰਤਣ ਨਾਲ ਵੱਖਰਾ ਭਾਵ ਪ੍ਰਗਟ ਹੁੰਦਾ ਹੈ ਉਹਨਾਂ ਨੂੰ ਕੀ ਕਹਿੰਦੇ ਹਨ? ਤਾਂ ਇਹ ਹੈ ਆੜਾ ਆਪਸ਼ਨ, ਬਹੁ ਅਰਥਕ ਸ਼ਬਦ। ਚੌਦ੍ਹਵਾਂ, ਉੱਤਰ ਸ਼ਬਦ ਦੇ ਬਹੁ ਅਰਥਕ ਸ਼ਬਦ ਹੋਣਗੇ। ਤਾਂ ਇਹ ਊੜਾ, ਆੜਾ ਤੇ ਈੜੀ, ਯਾਨੀ ਕਿ ਸੱਸਾ ਆਪਸ਼ਨ ਸਹੀ ਹੈ, ਉਪਰੋਕਤ ਸਾਰੇ। ਪੰਦਰਵਾਂ ਕੁਐਸਚਨ ਹੈ, ਗੁੱਡੀ ਚੜ੍ਹਨੀ ਮੁਹਾਵਰੇ ਦਾ ਸਹੀ ਅਰਥ ਚੁਣੋ। ਤਾਂ ਆੜਾ ਆਪਸ਼ਨ ਹੈ, ਪ੍ਰਸਿੱਧੀ ਹੋਣੀ। ਸੋਲ੍ਹਵਾਂ, ਢਿੱਡ ਵਿੱਚ ਚੂਹਾ ਚੂਹੇ ਨੱਚਣੇ ਮੁਹਾਵਰੇ ਦਾ ਸਹੀ ਅਰਥ ਚੁਣੋ। ਤਾਂ ਇਹ ਈੜੀ ਆਪਸ਼ਨ ਹੈ, ਬਹੁਤ ਭੁੱਖ ਲੱਗਣਾ। ਸਤਾਰ੍ਹਵਾਂ, ਮੱਖੀ ਤੇ ਮੱਖੀ ਮਾਰਨੀ ਮੁਹਾਵਰੇ ਦਾ ਸਹੀ ਅਰਥ ਚੁਣੋ। ਤਾਂ ਇਹ ਹੈ ਈੜੀ ਆਪਸ਼ਨ, ਵਿਹਲੇ ਰਹਿਣਾ। ਅਠਾਰ੍ਹਵਾਂ, ਅਸਮਾਨ ਤੋਂ ਡਿੱਗੀ ਖਜੂਰ ਤੇ ਅਟਕੀ ਅਖਾਣ ਕਦੋਂ ਵਰਤਿਆ ਜਾਂਦਾ ਹੈ? ਤਾਂ ਊੜਾ ਆਪਸ਼ਨ, ਇੱਕ ਮੁਸੀਬਤ ਵਿੱਚੋਂ ਨਿਕਲ ਕੇ ਦੂਜੀ ਮੁਸੀਬਤ ਵਿੱਚ ਫਸ ਜਾਣਾ।
ਉੱਨੀਵਾਂ ਹੈ, ਕੁੱਛੜ ਕੁੜੀ ਸ਼ਹਿਰ ਢੰਡੋਰਾ ਅਖਾਣ ਕਦੋਂ ਵਰਤਿਆ ਜਾਂਦਾ ਹੈ? ਆੜਾ ਆਪਸ਼ਨ, ਚੀਜ਼ ਆਪਣੇ ਕੋਲ ਹੋਣੀ ਤੇ ਲੱਭਣੀ ਕਿਤੋਂ ਹੋਰ। ਵੀਹਵਾਂ ਹੈ, ਸਮ੍ਰਿਤੀ ਸ਼ਬਦ ਤੋਂ ਕੀ ਭਾਵ ਹੈ? ਤਾਂ ਇਹ ਊੜਾ ਆਪਸ਼ਨ ਹੈ, ਯਾਦ। ਲੋਹੜਾ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਤਾਂ ਇਹ ਸੱਸਾ ਆਪਸ਼ਨ ਹੈ, ਉਪਰੋਕਤ ਸਾਰੇ। ਬਾਈਵਾਂ ਹੈ, ਖੇੜਾ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਤਾਂ ਆੜਾ ਆਪਸ਼ਨ ਸਹੀ ਹੈ, ਖੁਸ਼ੀ। ਤੇਈਵਾਂ ਹੈ, ਸਦੀ ਸ਼ਬਦ ਦਾ ਸਹੀ ਅਰਥ ਕੀ ਹੈ? ਤਾਂ ਇਹ ਈੜੀ ਆਪਸ਼ਨ ਹੈ, ਸੌ ਸਾਲ। ਚੌਵੀਵਾਂ, ਗੁਰਮੁਖੀ ਲਿਪੀ ਵਿੱਚ ਕਿੰਨੇ ਦੁੱਤ ਅੱਖਰ ਹਨ? ਈੜੀ ਆਪਸ਼ਨ ਤਿੰਨ। ਪੱਚੀਵਾਂ, ਹੇਠ ਲਿਖਿਆਂ ਵਿੱਚੋਂ ਦੁੱਤ ਅੱਖਰ ਚੁਣੋ। ਤਾਂ ਇਹਨਾਂ ਸਾਰਿਆਂ ਵਿੱਚ ਸੱਸਾ ਆਪਸ਼ਨ ਹੈ, ਵਾਵਾ। ਛੱਬੀਵਾਂ ਹੈ, ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾਂ ਹਨ? ਤਾਂ ਇਹ ਊੜਾ ਆਪਸ਼ਨ ਹੈ, ਦਸ। ਸਤਾਈਵਾਂ, ਊੜਾ ਨਾਲ ਕਿਹੜੀਆਂ-ਕਿਹੜੀਆਂ ਲਗਾਂ ਲੱਗਦੀਆਂ ਹਨ? ਤਾਂ ਆੜਾ ਆਪਸ਼ਨ ਹੈ, ਔਂਕੜ, ਦੁਲੈਂਕੜ, ਹੋੜਾ। ਅਠਾਈਵਾਂ, ਆੜਾ ਨਾਲ ਕਿਹੜੀਆਂ-ਕਿਹੜੀਆਂ ਲਗਾਂ ਲੱਗਦੀਆਂ ਹਨ? ਤਾਂ ਇਹ ਈੜੀ ਆਪਸ਼ਨ ਸਹੀ ਹੈ, ਮੁਕਤਾ, ਕੰਨਾ, ਕਨੌੜਾ, ਦੁਲਾਵਾਂ। ਉਣੱਤੀਵਾਂ ਹੈ, ਈੜੀ ਨਾਲ ਕਿਹੜੀਆਂ-ਕਿਹੜੀਆਂ ਲਗਾਂ ਲੱਗਦੀਆਂ ਹਨ? ਸੱਸਾ ਆਪਸ਼ਨ ਸਹੀ ਹੈ, ਸਿਹਾਰੀ, ਬਿਹਾਰੀ ਤੇ ਲਾਂ। ਤੀਹਵਾਂ ਹੈ, ਇਹ ਚਿੰਨ੍ਹ ਕਿਹੜਾ ਹੈ? ਤਾਂ ਊੜਾ ਆਪਸ਼ਨ ਹੈ, ਸਿਹਾਰੀ। ਇਕੱਤੀਵਾਂ, ਇਹ ਚਿੰਨ੍ਹ ਹੈ ਈੜੀ ਆਪਸ਼ਨ, ਦੁਲਾਵਾਂ। ਬੱਤੀਵਾਂ, ਬਿੰਦੀ, ਟਿੱਪੀ ਤੇ ਅੱਧਕ ਵਿੱਚੋਂ ਲਗਾਖਰ ਕਿਹੜਾ ਹੈ? ਤਾਂ ਸੱਸਾ ਆਪਸ਼ਨ ਹੈ, ਉਪਰੋਕਤ ਸਾਰੇ। ਤੇਤੀਵਾਂ, ਪੰਜਾਬੀ ਲਗਾਖਰ ਕਿਹੜੇ-ਕਿਹੜੇ ਹਨ? ਤਾਂ ਊੜਾ ਆਪਸ਼ਨ ਹੈ, ਬਿੰਦੀ, ਟਿੱਪੀ, ਅੱਧਕ। ਚੌਂਤੀਵਾਂ ਹੈ, ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਈੜੀ ਆਪਸ਼ਨ ਦੋ। ਪੈਂਤੀਵਾਂ, ਜਿਸ ਵਾਕ ਵਿੱਚ ਕਿਰਿਆ ਦਾ ਕਰਮ ਨਾ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਊੜਾ ਆਪਸ਼ਨ, ਅਕਰਮਕ ਕਿਰਿਆ। ਛੱਤੀਵਾਂ, ਜਿਸ ਵਾਕ ਵਿੱਚ ਕਿਰਿਆ ਦਾ ਕਰਮ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਊੜਾ ਆਪਸ਼ਨ, ਸਕਰਮਕ ਕਿਰਿਆ। ਸੈਂਤੀਵਾਂ, ਮੇਰੇ ਮਾਤਾ ਜੀ ਰੋਟੀ ਪਕਾ ਰਹੇ ਹਨ ਵਾਕ ਵਿੱਚ ਪਕਾ ਰਹੇ ਹਨ ਕਿਸ ਪ੍ਰਕਾਰ ਦੀ ਕਿਰਿਆ ਹੈ? ਤਾਂ ਇਹ ਆੜਾ ਆਪਸ਼ਨ, ਸਕਰਮਕ ਕਿਰਿਆ। Thank you.